ਟੌਪ ਦੀ ਬਲੱਡ ਲਾਈਨ ਦੀ ਜਿਹੜੀ ਵਛੇਰੀ ਦੇਵਾਂਗੇ, ਸਾਰੀ ਜਾਣਕਾਰੀ ਲਵਾਂਗੇ। ਕੀ ਮੁੱਲ ਮੰਗਦੇ ਆ ਇਹਦਾ ਬਾਈ?
ਅਸੀਂ ਬਾਈ ਇਹੋ ਜਿਹੇ ਘੋੜਿਆਂ ਦੇ ਮਗਰ ਜਾ ਕੇ ਖੜ ਜੇ, ਦਰਮਿਆਨੇ ਬੰਦੇ ਨੂੰ ਝਾਕਣ ਹੀ ਨਹੀਂ ਦਿੰਦੇ ਇਹੋ ਜਿਹੇ ਜਾਨਵਰ।
ਮੁੱਲ ਕਰਾਉਣ ਨੂੰ ਭਲਾਂ ਦੀ ਕਿੰਨੇ ਮਰਜ਼ੀ ਕਰਾਈ ਚੱਲਿਓ, ਪਰ ਉਹ ਬਾਈ ਕਹਿੰਦਾ ਵੀ ਰੇਟ ਤਾਂ ਕਰਨਾ ਵੀ ਉਹੀ ਸੱਜਣ ਜਿਹੜੇ ਫੋਨ ਲਾਉਣ ਵੀ ਜਿਨ੍ਹਾਂ ਨੇ ਖਰੀਦਣੀ ਹੈ। ਵਛੇਰੀ ਕਿੱਦਾਂ ਦੀ ਆ, ਬਾਈ ਨੇ ਮੁੱਲ ਕਿਵੇਂ ਦਾ ਮੰਗਿਆ। ਜੇ ਮੁੱਲ ਬਾਈ ਦਾ ਚੰਗਾ ਲੱਗਿਆ ਜਰੂਰ ਵੀਡੀਓ ਨੂੰ ਸ਼ੇਅਰ। ਆਪਾਂ ਰੇਟ ਦਾ ਆਈਡੀਆ ਵੀਡੀਓ 'ਚ ਹੀ ਦੇ ਦੇਣਾ ਹਨਾ ਵੀ ਆਪਾਂ ਕੀ ਮੁੱਲ ਮੰਗਦੇ ਆ ਇਹਦਾ। ਬਿਲਕੁਲ ਹਨਾ ਬਾਈ।
ਹਾਂਜੀ, ਤੇ ਇਹਦਾ ਮੁੱਲ ਕਰਾਉਣਾ ਜਿੰਨਾ ਮਰਜ਼ੀ ਕਰੇ। ਇਹ ਇਹਦੀ ਵੱਡੀ ਭੈਣ ਵੀ ਘਰੇ ਖੜੀ ਆਪਣੇ।
ਅੱਜ ਉਹ ਪਿਛਲੇ ਸੂਏ ਦੀ।
ਹਾਂਜੀ, ਪਿਛਲੇ ਸੂਏ ਦੀ।
ਠੀਕ ਆ ਬਾਈ। ਸਤਿ ਸ਼੍ਰੀ ਅਕਾਲ ਮਿੱਤਰੋ, ਸਵਾਗਤ ਕਰਦੇ ਆ ਆਪਣੇ ਚੈਨਲ ਦੇ ਨਾਲ ਜੁੜੇ ਹੋਏ ਸਾਰੇ ਦੋਸਤਾਂ ਮਿੱਤਰਾਂ ਦਾ। ਜਿਹੜੀ ਅੱਜ ਦੀ ਵੀਡੀਓ ਬਣਾਉਣ ਦੇ ਲਈ ਆਪਾਂ ਪਹੁੰਚਿਆ ਮੋਗੇ ਜ਼ਿਲ੍ਹੇ ਦੇ ਪਿੰਡ ਕੋਕਰੀ ਕਲਾਂ, ਬਾਈ ਜਗਮੋਹਨ ਹੋਣਾ ਦੇ ਫਾਰਮ ਦੇ ਉੱਪਰ ਪਹੁੰਚੇ ਆ। ਵੈਸੇ ਜੇ ਘੋੜਿਆਂ ਦੀ ਲੈਣ ਦੇ ਵਿੱਚ ਆਪਾਂ ਗੱਲਬਾਤ ਕਰੀਏ, ਬਾਈ ਨੂੰ ਮੋਹਣੇ ਦੇ ਨਾਂ ਦੇ ਨਾਲ ਜਾਣਦੇ ਆ। ਜੇ ਆਪਾਂ ਗੱਲਬਾਤ ਕਰਦੇ ਆ ਜਗਰਾਉਂ ਜਿਹੜੀ ਮੰਡੀ ਲੱਗਦੀ ਆ, ਉਹ ਬਾਈ ਹੁਣੀ ਸ਼ੁਰੂ ਤੋਂ ਮੰਡੀ ਲਵਾਉਂਦੇ ਆ ਰਹੇ ਆ। ਕੋਈ ਜਿਹੜੀ ਮੀਟਿੰਗ ਹੁੰਦੀ ਆ ਜਾਂ ਜਿਹੜਾ ਸਾਰਾ ਮੰਡੀ ਦਾ ਪ੍ਰਬੰਧ ਹੁੰਦਾ ਬਾਈ ਜਗਮੋਹਨ ਹੁਣੀ ਕਰਦੇ ਆ। ਅੱਜ ਇੱਕ ਚੀਜ਼ ਮੈਂ ਕਹੂੰਗਾ ਵੀ ਇਸ ਫਾਰਮ ਦੇ ਉੱਪਰੋਂ ਇੱਕ ਤੁਹਾਨੂੰ ਹੀਰਿਆਂ ਦੀ ਖਾਣ ਦੇਣੀ ਆ, ਬਹੁਤ ਚੰਗੀ ਟੌਪ ਦੀ ਬਲੱਡ ਲਾਈਨ ਦੀ ਜਿਹੜੀ ਵਛੇਰੀ ਦੇਵਾਂਗੇ, ਸਾਰੀ ਜਾਣਕਾਰੀ ਲਵਾਂਗੇ। ਪਹਿਲਾਂ ਆਪਾਂ ਬਾਈ ਜਗਮੋਹਨ ਦਾ ਸਵਾਗਤ ਕਰਦੇ ਹਾਂ। ਬਾਈ ਜਗਮੋਹਨ ਬਾਈ, ਸਵਾਗਤ ਹੈ ਤੁਹਾਡਾ ਆਪਣੇ ਚੈਨਲ ਦੇ ਉੱਪਰ।
ਸਤਿ ਸ਼੍ਰੀ ਅਕਾਲ ਵੀਰੇ, ਧੰਨਵਾਦ ਨਾਲ ਤੁਹਾਡਾ ਘੋੜੇ ਸਰਦਾਰ ਚੈਨਲ ਵਾਲਿਆਂ ਦਾ।
ਤੇ ਜਗਮੋਹਨ ਬਾਈ, ਵੈਸੇ ਤਾਂ ਜੇ ਗੱਲਬਾਤ ਕਰ ਲਈਏ ਘੋੜਿਆਂ ਵਾਲੀ ਜਾਂ ਹਨਾ ਦੁਨੀਆ ਆਪਾਂ ਨੂੰ ਸਾਰੇ ਚੰਗੇ ਤਰੀਕੇ ਨਾਲ ਜਾਣਦੇ ਆ। ਤੇ ਬਾਈ ਆਪਾਂ ਦੱਸ ਦਈਏ ਕਿੰਨਾ ਕੁ ਪੁਰਾਣਾ ਕੰਮ ਆ ਬਾਈ ਆਪਣਾ?
ਸਾਡੇ ਬਾਈ ਦਾਦੇ ਪੜਦਾਦਿਆਂ ਤੋਂ ਜੱਦੀ ਪੁਸ਼ਤੀ ਆ, ਘਰੋਂ ਘੋੜੀ ਗਵਾਉਣ ਨਹੀਂ ਦਿੱਤੀ।
ਠੀਕ ਆ ਬਾਈ, ਸ਼ੁਰੂ ਤੋਂ ਜਾਣੀ ਕਿ।
ਹਾਂਜੀ ਹਾਂਜੀ, ਸ਼ੁਰੂ ਤੋਂ ਹੀ ਆ।
ਤੇ ਬਾਈ ਜਗਮੋਹਨ ਇੱਕ ਚੀਜ਼ ਹੋਰ ਹਨਾ, ਤੁਸੀਂ ਮੰਦਾ ਚੰਗਾ ਸਾਰਾ ਦੇਖਿਆ ਹੋਊ ਹਨਾ ਵੀ ਕਿਤੇ ਬਹੁਤ ਤਕੜੀਆਂ ਹੋ ਜਾਂਦੀਆਂ ਹਨਾ, ਕਿਤੇ ਰੇਟ ਡਾਊਨ ਹੋ ਜਾਂਦੇ ਆ,
ਹਾਂਜੀ ਹਾਂਜੀ ਹਾਂਜੀ, ਉਤਰਾਅ ਚੜ੍ਹਾਅ ਆਉਂਦੇ ਰਹੇ, ਅਸੀਂ ਖਹਿੜਾ ਛੱਡਿਆ ਹੀ ਨਹੀਂ ਇਹਨਾਂ ਦਾ।
ਖਹਿੜਾ ਛੱਡਿਆ ਨਹੀਂ।
ਹਾਂਜੀ
ਤੇ ਜਗਮੋਹਨ ਬਾਈ ਇੱਕ ਚੀਜ਼ ਹੋਰ ਹਨਾ, ਜਿਵੇਂ ਕਈ ਵਾਰੀ ਅਗਲਾ ਕਹਿੰਦਾ ਯਾਰ ਵੀ ਬਹੁਤ ਸਾਰੇ ਸੱਜਣ ਮਿੱਤਰ ਇਹਨੂੰ ਸ਼ੌਂਕੀਏ ਤੌਰ ਤੇ ਰੱਖਦੇ, ਜਿਵੇਂ ਚਲੋ ਤੁਸੀਂ ਸ਼ੌਂਕੀਆ ਤੌਰ ਤੇ ਹੀ ਹੋ ਗਿਆ ਨਾ।
ਹਾਂਜੀ ਹਾਂਜੀ ਹਾਂਜੀ,
ਤੇ ਬਾਈ ਕਿਵੇਂ ਆ ਵੀ ਘੋੜਿਆਂ ਨੂੰ ਰੱਖਣ ਦਾ ਵੀ ਕਿੰਨਾ ਕੁ ਫਾਇਦਾ ਆਪਣੇ ਬਾਈ ਜਿਵੇਂ?
ਸਾਡਾ ਤਾਂ ਜੀ ਨਹੀਂ ਲੱਗਦਾ ਜੇ ਘੋੜਾ ਨਾ ਘਰੇ ਹੋਵੇ।
ਠੀਕ ਆ ਬਾਈ।
ਹਾਂਜੀ,
ਤੇ ਬਾਈ ਜਗਮੋਹਨ ਇਸ ਟਾਈਮ ਆਪਣੇ ਫਾਰਮ ਤੇ ਟੋਟਲ ਕਿੰਨੇ ਕੁ ਜਾਨਵਰ ਆ ਬਾਈ?
ਛੇ ਸੱਤ ਜਾਨਵਰ ਆ ਮੇਰੇ ਕੋਲ ਜੀ।
ਛੇ ਸੱਤ ਬਾਈ।
ਹਾਂਜੀ,
ਤੇ ਬਾਈ ਹੁਣ ਆਪਾਂ ਜਿਹੜੀ ਇੱਕ ਜਿਹੜੀ ਆਪਾਂ ਸਕਰੀਨ ਤੇ ਜਿਹੜੀ ਵਛੇਰੀ ਦੇਖ ਰਹੇ, ਇਹ ਆਪਾਂ ਸੇਲ ਕਰਨੀ ਹੈ ਬਾਈ ਹਨਾ।
ਇਹ ਸੇਲ ਕਰਨੀ ਹੈ।
ਤੇ ਜਗਮੋਹਨ ਬਾਈ ਕੀ ਡਿਟੇਲ ਆ ਇਹਦੀ, ਕਿੰਨੇ ਚਿਰ ਦੀ ਹੋ ਗਈ ਆ, ਕਿੰਨੇ ਜਿਹੜੀ ਕਿਹੜੇ ਘੋੜੇ ਦੀ ਬੱਚੀ ਆ, ਸਾਰੀ ਡਿਟੇਲ ਦੱਸ ਦਿਓ ਬਾਈ।
ਇਹ ਦਸ ਮਹੀਨੇ ਦੀ ਹੋ ਗਈ ਵੀਰੇ, ਦਸਾਂ ਮਹੀਨਿਆਂ ਦੇ ਰਸੂਲਪੁਰ ਵਾਲੇ ਸ਼ੇਰੇ ਸਰਪੰਚ ਵਾਲੇ ਘੋੜੇ ਦੀ ਬੱਚੀ ਹੈ, ਜੈ ਰਾਜ ਦੀ।
ਪੂਰੇ ਦਸਾਂ ਮਹੀਨਿਆਂ ਦੀ ਜਿਹੜੀ ਜੈਰਾਜ ਦੀ ਬੱਚੀ ਹੈ। ਜੈਰਾਜ ਆ ਗਿਆ ਦੇਵਰਾਜ ਰਣੀਏ ਦਾ ਹਨਾ, ਉਹ ਦੇਵਰਾਜ ਆ ਗਿਆ ਦਿਲਬਾਗ ਦਾ, ਰਣੀ ਵਾਲੀ ਲਾਈਨ ਚ।
ਹਾਂਜੀ ਹਾਂਜੀ, ਰਣੀ ਵਾਲੀ ਲਾਈਨ ਚੋਂ ਹੀ ਹੈ।
ਤੇ ਬਾਈ ਯਾਰ ਜਿਵੇਂ ਤੁਸੀਂ ਉਮਰ ਬੋਲ ਰਹੇ ਆ ਹਨਾ, ਵਛੇਰੀ ਯਾਰ ਕੱਦ ਕਾਠ ਬਹੁਤ ਸੋਹਣਾ ਕਰ ਗਈ ਹਨਾ।
ਇਹ ਤਾਂ ਸ਼ੋਅ ਕੁਆਲਿਟੀ ਦੇ ਰੱਖਣ ਵਾਲੀ ਸੀ ਗੱਲ ਕਰ, ਕੋਈ ਮਜਬੂਰੀ ਇਹੋ ਜਿਹੀ ਬਣ ਗਈ ਕਰਕੇ ਸਾਨੂੰ ਦੇਣੀ ਪਈ ਇਹ। ਜੀ,
ਤੇ ਬਾਈ ਕਹਿਣ ਦਾ ਮਤਲਬ ਜਿਵੇਂ ਪਿੱਠ ਪੁੜਾ ਹਨਾ, ਤੋਰਾ ਤਾਰਾ ਹਨਾ, ਬੜਾ ਇਹਦਾ ਸੋਹਣਾ ਏ ਤੇ ਬਿਲਕੁਲ ਹਨਾ ਬਾਈ।
ਕਿਸੇ ਕਿਸੇ ਗੱਲ ਦੀ ਕਮੀ ਨਹੀਂ, ਤਥਾ ਹੀ ਨਹੀਂ ਕਿਸੇ ਗੱਲ ਦੀ। ਹਾਂਜੀ,
ਤੇ ਬਾਈ ਉਹ ਜੇ ਗੱਲਬਾਤ ਕਿਵੇਂ ਹੈ, ਸਾਊ ਸੀਲ ਆ ਜਿਵੇਂ ਬਾਈ,
ਬੱਚੇ ਖੋਲੀ ਫਿਰ ਕੋਈ ਖੋਲੀ ਫਿਰ ਕੋਈ ਚੱਕਰ ਹੀ ਨਹੀਂ।
ਚੱਕਰ ਹੀ ਨਹੀਂ ਹਨਾ।
ਹਾਂ,
ਜੇ ਹੁਣ ਬਾਈ ਜੇ ਗੱਲਬਾਤ ਕਰ ਲਈ ਵੀ ਜੈਰਾਜ ਬਾਰੇ ਆਪਾਂ ਦੱਸੀ ਹਨਾ, ਜੈਰਾਜ ਬਾਰੇ ਸਾਰੇ ਜਾਣਦੇ ਆ ਦੋਸਤ ਮਿੱਤਰ ਹਨਾ। ਗਾਂ ਉਦੋਂ ਗਾਂ ਜਿਹੜੇ ਉਹਦੇ ਪਿਓ ਆ ਗਿਆ, ਉਹਦਾ ਦਾਦਾ ਆ ਗਿਆ, ਕੋਈ ਭੁੱਲਿਆ ਨਹੀਂ ਹਨਾ।
ਹਾਂਜੀ ਹਾਂਜੀ
ਹੁਣ ਆਪਾਂ ਇਹਦੀ ਮਾਂ ਬਾਰੇ ਦੱਸ ਦਈਏ ਜਗਮੋਹਨ ਬਾਈ, ਉਹ ਕਿੱਦਾਂ ਦੀ ਘੋੜੀ ਆ? ਉਹ ਆਪਣੇ ਘਰ ਦੀ ਘੋੜੀ ਸੀ ਬਾਈ?
ਇਹ ਆਪਣੀ ਨਾ ਕੋਕਰੀ ਜਿਹੜੀ ਮਸ਼ਹੂਰ ਆ ਘੋੜਿਆਂ ਦੀ, ਪੁਰਾਣੀਆਂ ਘੋੜੀਆਂ ਆਪਣੇ ਰੱਖਦੇ ਆ, ਪੁਰਾਣੀ ਘੋੜੀ ਆ ਮੇਰੇ ਕੋਲੇ, ਜਿੰਨੇ ਬੱਚੇ ਦਿੱਤੇ ਸਾਰੇ ਟੌਪ ਕੁਆਲਿਟੀ ਦੇ ਬੱਚੇ ਦਿੱਤੇ ਉਹਨੇ।
ਠੀਕ ਆ ਬਾਈ, ਠੀਕ ਆ ਬਾਈ। ਜਿਹੜੀ ਆਪਣੀ ਇਹਦੀ ਮਾਂ ਏ।
ਇਹਦੀ ਮਾਂ ਨੇ।
ਠੀਕ ਆ ਬਾਈ। ਬਾਈ ਇਹ ਤੋਂ ਪਹਿਲਾਂ ਵਾਲੇ ਬੱਚੇ ਵੀ ਰੱਖੇ ਕੁਝ ਕੁ?
ਇਹ ਇਹਦੀ ਵੱਡੀ ਭੈਣ ਵੀ ਘਰੇ ਖੜੀ ਆਪਣੇ।
ਉਹ ਪਿਛਲੇ ਸੂਏ ਦੀ।
ਹਾਂਜੀ, ਪਿਛਲੇ ਸੂਏ ਦੀ।
ਠੀਕ ਆ ਬਾਈ,
ਜਿੰਨੇ ਬੱਚੇ ਦਿੱਤੇ ਸਾਰੇ ਟੌਪ ਕੁਆਲਿਟੀ ਦੇ ਦਿੱਤੇ ਨੇ।
ਟੌਪ ਕੁਆਲਿਟੀ ਦੇ। ਤੇ ਬਾਈ ਇਹ ਵੀ ਹਨਾ ਮੇਰੇ ਹਿਸਾਬ ਨਾਲ ਉਮੀਦ ਬਹੁਤ ਆ ਵੀ ਬਹੁਤ ਵੱਡੀ ਘੋੜੀ ਬਣੂ ਹਨਾ।
ਬਾਕੀ ਚੰਗੇ ਘੋੜੇ ਦੀ ਧੀ ਆ ਇਹ।
ਬਿਲਕੁਲ ਹਨਾ ਬਾਈ।
ਹਾਂਜੀ
ਤੇ ਬਾਈ ਜਗਮੋਹਨ, ਇੱਕ ਚੀਜ਼ ਮੈਂ ਹੋਰ ਕਹੂੰਗਾ ਹਨਾ ਵੀ ਜਿਵੇਂ ਲਾਈਨ ਇਹ ਪੂਰੀ ਸਟਰੋਂਗ ਆ ਗਈ ਹਨਾ, ਮਦਰ ਇਹਦੀ ਘਰੇ ਖੜੀ ਆ ਆਪਣੇ, ਉਹ ਆਪਾਂ ਦੇਖ ਸਕਦੇ ਆ ਕਿ ਹਨਾ।
ਹਾਂਜੀ, ਘਰੇ ਖੜੀ। ਹਾਂਜੀ ਹਾਂਜੀ,
ਤੇ ਬਾਈ ਹੁਣ ਗੱਲਬਾਤ ਕਰ ਲਈਏ ਰੇਟ ਦੀ, ਕਿਉਂਕਿ ਬਹੁਤ ਸਾਰੇ ਸੱਜਣ ਹਨਾ ਇਹ ਗੱਲ ਦਾ ਇਤਰਾਜ਼ ਰਹਿੰਦਾ ਵੀ ਯਾਰ ਵੀ ਘੋੜਿਆਂ ਦੀ ਵੀਡੀਓ ਕਰਦੇ ਆ ਬਾਈ ਤੁਸੀਂ ਰੇਟ ਵੀਡੀਓ 'ਚ ਨਹੀਂ ਕਰਦੇ ਹਨਾ। ਤੁਸੀਂ ਕਿਹਾ ਵੀ ਯਾਰ ਆਪਾਂ ਰੇਟ ਦਾ ਆਈਡੀਆ ਵੀਡੀਓ 'ਚ ਹੀ ਦੇ ਦੇਣਾ ਹਨਾ, ਵੀ ਆਪਾਂ ਕੀ ਮੁੱਲ ਮੰਗਦੇ ਆ ਨਾ ਬਾਈ?
ਅਸੀਂ ਬਾਈ ਇਹੋ ਜਿਹੇ ਘੋੜਿਆਂ ਦੇ ਮਗਰ ਜਾ ਕੇ ਖੜ ਜੇ ਦਰਮਿਆਨੇ ਬੰਦੇ ਨੂੰ ਝਾਕਣ ਹੀ ਨਹੀਂ ਦਿੰਦੇ ਇਹੋ ਜਿਹੇ ਜਾਨਵਰਾਂ ਨਾਲ।
ਬਿਲਕੁਲ ਹਨਾ ਬਾਈ,
ਹਾਂਜੀ, ਤੇ ਇਹਦਾ ਮੁੱਲ ਕਰਾਉਣਾ ਜਿੰਨਾ ਮਰਜ਼ੀ ਕਰੇ, ਤੇ ਤਿੰਨ ਲੱਖ ਤੋਂ ਘੱਟ ਨਹੀਂ ਦੇਣੀ ਇਹ।
ਬਸ ਠੀਕ ਆ ਹਨਾ ਬਾਈ।
ਹਾਂਜੀ
ਵੀ ਬਾਈ ਕਹਿੰਦਾ ਵੀ ਆਪਾਂ ਤਿੰਨ ਲੱਖ ਤੋਂ ਘੱਟ ਦੇਣੀ ਨਹੀਂਗੀ, ਮੁੱਲ ਕਰਾਉਣ ਨੂੰ ਭਲਾਂ ਦੀ ਕਿੰਨੇ ਮਰਜ਼ੀ ਕਰਾਈ ਚੱਲਿਓ, ਪਰ ਉਹ ਬਾਈ ਕਹਿੰਦਾ ਵੀ ਰੇਟ ਤਾਂ ਕਰਨਾ ਵੀ ਉਹੀ ਸੱਜਣ ਜਿਹੜੇ ਫੋਨ ਲਾਉਣ ਵੀ ਜਿਨ੍ਹਾਂ ਨੇ ਖਰੀਦਣੀ ਹੈ। ਜਗਮੋਹਨ ਬਾਈ ਗੱਲਬਾਤ ਕਰ ਲਈਏ ਹਨਾ, ਮਦਰ ਇਹਦੀ ਆਪਣੇ ਘਰੇ ਖੜੀ ਆ, ਉਹ ਕਿੱਦਾਂ ਦੀ ਘੋੜੀ ਹੈ, ਯਾਨੀ ਕਿ ਜੈ ਰਾਏ ਨੂੰ ਤਾਂ ਹੁਣ ਆਪਾਂ ਜਾਣਦੇ ਹੀ ਆ ਹਨਾ।
ਹਾਂਜੀ, ਨੀਲੀ ਪੁਰਾਣੀ ਸਾਡੇ ਕੋਲ ਪੁਰਾਣੀ ਲੈਣ ਆ, ਨੀਲੀ ਘੋੜੀ ਆ ਉਹ, ਜਿੰਨੇ ਬੱਚੇ ਦਿੱਤੇ ਸਾਰੇ ਟੌਪ ਤੇ ਦਿੱਤੇ ਆ, ਬਾਹਠ ਇੰਚ।
ਠੀਕ ਤੇ ਬਾਈ ਕਿੰਨੀ ਹਾਈਟ ਹੈ ਇਹਦੀ ਮਾਂ ਦੀ? ਬਾਹਠ ਇੰਚ ਹਨਾ।
ਹਾਂਜੀ
ਤੇ ਉਹ ਚਲੋ ਉਹ ਤਾਂ ਜੇ ਕਿਸੇ ਨਾਲ ਸੌਦਾ ਆਉਂਦਾ ਉਹ ਤਾਂ ਆਪਾਂ ਦਿਖਾ ਵੀ ਦੇਵਾਂਗੇ ਇਹਨੂੰ ਹਨਾ।
ਹਾਂਜੀ ਹਾਂਜੀ, ਘਰੇ ਖੜੀ ਆਪਣੇ।
ਬਿਲਕੁਲ ਹਨਾ ਬਾਈ। ਤੇ ਬਾਈ
ਨਾਲੇ ਨਾਲੇ ਦੂਜੀ ਬੱਚੀ ਵੇਖ ਲੈ ਤੇ ਨਾਲੇ ਇਹਨੂੰ ਦੇਖ ਲੈ ਵੀ ਕਿੱਡੇ ਕਿੱਡੇ ਕੱਦ ਕੱਦ।
ਵੀ ਕਿੱਡੀ ਇੱਕ ਘੋੜੀ ਬਣੂਗੀ ਹਨਾ।
ਹਾਂ ਹਾਂਜੀ, ਪਿਛਲੇ ਸਾਲ ਤੇ ਮੱਥੇ ਫੁੱਲ ਜੀ।
ਤੇ ਬਾਈ ਇਹਦੀ ਮਾਰਕਿੰਗ ਆ ਗਈ, ਤਿੰਨ ਪੈਰ ਚਿੱਟੇ ਆ ਗਏ ਹਨਾ, ਮੱਥੇ ਦੇ ਫੁੱਲ ਆ ਸੋਹਣਾ ਜਿਹਾ ਹਨਾ। ਤੇ ਉਹ ਵੀ ਕੋਈ ਪੂਰਾ ਐਨ ਪ੍ਰੋਪਰ ਫੁੱਲ ਆ ਹਨਾ, ਬਹੁਤ ਸੋਹਣਾ।
ਹਾਂਜੀ ਹਾਂਜੀ,
ਬਾਕੀ ਤੁਸੀਂ ਸ਼ਾਰਟ ਜਿਹੜੇ ਲੱਗੇ ਆ ਹਨਾ, ਉਹ ਮਿੱਤਰੋ ਬਾਈ ਕਹਿੰਦਾ ਵੀ ਆਪਾਂ ਸਾਢੇ ਤਿੰਨ ਲੱਖ ਰੁਪਈਆ ਦਾ ਮੁੱਲ ਕਰਦੇ ਆ, ਪਰ ਆਪਾਂ ਤਿੰਨ ਦੀ ਦੇ ਦਾਂਗੇ ਹਨਾ ਬਾਈ।
ਬਸ ਠੀਕ ਆ ਬਈ। ਲਓ ਵੀ
ਤੇ ਜਗਮੋਹਨ ਬਾਈ ਆਪਣੇ ਫਾਰਮ ਦੀ ਪ੍ਰੋਪਰ ਲੋਕੇਸ਼ਨ ਬੋਲ ਕੇ ਹਨਾ ਤੇ ਮੋਬਾਈਲ ਨੰਬਰ ਬੋਲ ਦੋ ਤਾਂ ਜੋ ਕਿਸੇ ਸੱਜਣ ਨੇ ਸੰਪਰਕ ਕਰਨ ਨੂੰ ਸੌਖਾ ਹੋ ਜਾਵੇ ਬਾਈ।
ਅਠਾਨਵੇਂ ਅੱਠ ਸੌ ਅਠਾਸੀ ਚਾਲੀ ਸੱਤ ਸੌ ਛਿਆਨਵੇਂ,
ਤੇ ਪਿੰਡ ਆਪਣਾ ਕੋਕਰੀ ਕਲਾਂ, ਤਹਿਸੀਲ ਵੀ ਮੋਗਾ।
ਕੋਕਰੀ ਕਲਾਂ, ਜ਼ਿਲ੍ਹਾ ਵੀ ਮੋਗਾ, ਤਹਿਸੀਲ ਵੀ ਮੋਗਾ।
ਤੇ ਲਓ ਵੀ ਮਿੱਤਰੋ, ਕਿਸੇ ਵੀ ਸੱਜਣ ਨੇ ਹੋਰ ਕੋਈ ਵੀ ਜਾਣਕਾਰੀ ਲੈਣੀ ਆ, ਬਾਕੀ ਇੱਕ ਚੀਜ਼ ਕਮੈਂਟ ਕਰਕੇ ਜਰੂਰ ਦੱਸਿਓ ਤੁਸੀਂ। ਬਹੁਤ ਸਾਰੇ ਸੱਜਣ ਇਹ ਕਹਿੰਦੇ ਹੁੰਦੇ ਯਾਰ ਬਾਈ ਰੇਟ ਵੀਡੀਓ ਦੇ ਵਿੱਚ ਕਰਾਉਣਾ, ਤਾਂ ਬਹੁਤ ਵਧੀਆ ਗੱਲ ਆ। ਤੇ ਵੀਡੀਓ ਦੇ ਵਿੱਚ ਰੇਟ ਆ, ਵੀਡੀਓ ਨੂੰ ਪੂਰੀ ਦੇਖ ਲਓ ਤੇ ਉਹਨੂੰ ਤੁਹਾਨੂੰ ਪਤਾ ਵੀ ਲੱਗ ਜੂ ਵਛੇਰੀ ਕਿੱਦਾਂ ਦੀ ਆ, ਬਾਈ ਨੇ ਮੁੱਲ ਕਿਵੇਂ ਦਾ ਮੰਗਿਆ। ਜੇ ਮੁੱਲ ਬਾਈ ਦਾ ਚੰਗਾ ਲੱਗਿਆ ਜਰੂਰ ਵੀਡੀਓ ਨੂੰ ਸ਼ੇਅਰ ਕਰ ਦਿਓ, ਇੱਕ ਚੰਗੀ ਘੋੜੀ ਬਣੂਗੀ। ਬਾਕੀ ਹੋਰ ਕੋਈ ਵੀ ਤਸੱਲੀ ਪਰਖ ਕਰਨੀ ਆ, ਬਾਲ ਭੌਰੀਆਂ ਚੈੱਕ ਕਰਨੀਆਂ, ਉਹ ਤੁਸੀਂ ਆ ਕੇ ਦੇਖ ਲੈਣੀ ਆ।
ਤਸੱਲੀ ਕਰਕੇ ਲਿਆਓ ਜੀ।
ਵੈਸੇ ਤਾਂ ਬਾਈ ਜਗਮੋਹਨ ਬਾਈ ਤੁਸੀਂ ਪੁਰਾਣੇ ਬੰਦੇ ਹੋ ਹਨਾ, ਤੇ ਜਿੰਨਾ ਕਿ ਤੁਹਾਨੂੰ ਭੋਰੀਆਂ ਦਾ ਆਪਦੇ ਹਿਸਾਬ ਨਾਲ ਪਤਾ, ਉਸ ਹਿਸਾਬ ਨਾਲ ਵੀ ਭੋਰੀਆਂ ਭੂਰੀਆਂ ਲੋਕ ਕਿਵੇਂ ਆ ਬਾਈ?
ਹਾਂਜੀ, ਮੇਰੇ ਹਿਸਾਬ ਨਾਲ ਤਾਂ ਕੋਈ ਨੁਕਸ ਵੀ ਨਹੀਂ ਵਾਲ ਭੋਰੀ ਦੇ ਵਿੱਚ,
ਠੀਕ ਆ ਜੀ, ਚਲੋ ਬਾਕੀ ਗਾਂ ਅਗਲੇ ਦੀ ਸਮਝ, ਅਗਲੇ ਦੀ ਸਮਝ ਆਣਾ, ਅਗਲਾ ਕੀ ਚੀਜ਼ ਖਰੀਦਣੀ ਚਾਹੁੰਦਾ ਕਿ ਨਹੀਂ, ਆਪਾਂ ਅਗਲੇ ਤੋਂ ਕੀਮਤ ਲੈਣੀ ਆ, ਅਗਲਾ ਆਪਦੀ ਤਸੱਲੀ ਕਰ ਲਵੇ ਬਾਈ ਕਿ ਨਹੀਂ।
ਬਾਕੀ ਉਹ ਤਸੱਲੀ ਕਰਕੇ ਲਿਆਵੇ ਜੀ। ਹਾਂਜੀ ਹਾਂਜੀ, ਮੇਰੇ ਕੋਲੇ ਹੁਣ ਨੁਕਰੇ ਘੋੜੇ ਵੀ ਉਹਨਾਂ 'ਚ ਨੱਬੇ ਪਰਸੈਂਟ ਥੱਲੇ ਛਿੱਟਾ ਆਉਂਦਾ।
ਜੀ ਬਾਈ
ਆਪਣੇ ਜਿੰਨੇ ਘਰੇ ਨੁਕਰੇ ਜਾਨਵਰ ਖੜੇ ਕਿਸੇ ਦੇ ਛਿੱਟਾ ਵਿਖਾ ਦਿਓ ਥੱਲੇ।
ਠੀਕ ਆ ਬਾਈ,
ਹਾਂਜੀ, ਛਿੱਟੇ ਨੂੰ ਮਾੜਾ ਮੰਨਦੇ ਆ, ਮਾੜਾ ਤਾਂ ਨਹੀਂ ਮੰਨਦੇ, ਜਾਣੀ ਰੇਟ ਘੱਟ ਘੱਟ ਕਰਨਾ।
ਰੇਟ ਘਟ ਜਾਂਦਾ ਹਨਾ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਜਿਉਂਦੇ ਵੱਸਦੇ ਰਹੋ ਜੀ, ਧੰਨਵਾਦ।
ਹਾਂ।